ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਡੀਕੇ ਪੰਜਾਬ ਨਿਊਜ਼, ਮੈਂ ਹਾਂ ਪੱਤਰਕਾਰ ਦਰਸ਼ਨ ਖਾਨ। ਅੱਜ ਅਸੀਂ ਮੌਜੂਦ ਹਾਂ ਰਾਜਪੁਰਾ ਦੇ ਜੈਨ ਸਥਾਨ ਵਿਖੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਜੈ ਸ਼੍ਰੀ ਰਾਮ ਲੀਲਾ ਕਲੱਬ ਵੱਲੋਂ ਇੱਕ ਖੂਨਦਾਨ ਕੈਂਪ ਲਾਇਆ ਜਾਂਦਾ, ਜਿਹਨੂੰ ਕਿ ਮਹਾ ਖੂਨਦਾਨ ਕੈਂਪ ਵੀ ਕਹਿੰਦੇ ਹਾਂ। ਪਿਛਲੇ ਸਾਲ ਵੀ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ। ਇਹਨਾਂ ਵੱਲੋਂ ਜਿਹੜਾ ਖੂਨਦਾਨ ਕੈਂਪ ਲਾਇਆ ਗਿਆ, ਦੀਪਕ ਬਾਂਸਲ ਜੀ ਪ੍ਰਧਾਨ ਨੇ ਜਿਹੜੇ ਇਸ ਕਲੱਬ ਦੇ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ। ਦੀਪਕ ਜੀ, ਕੀ ਕਹਿਣਾ ਚਾਹੋਗੇ? ਇੱਕ ਤਾਂ ਕੱਲ੍ਹ ਲੋਹੜੀ ਹੈ, ਦੂਜਾ ਅੱਜ ਦੇਖੋ ਮੌਸਮ ਕਿੰਨਾ ਠੰਡਾ ਤੇ ਬੰਦੇ ਜਿਹੜੇ ਬੜੇ ਆ ਰਹੇ ਨੇ। ਕੀ ਗੱਲ ਕੀ ਹੈ, ਤੁਹਾਡੇ 'ਚ ਕੀ ਖਾਸੀਅਤ ਹੈ ਜਿਹੜੇ ਲੋਕ ਤੁਹਾਡੇ ਇੱਕ ਛੋਟੇ ਸੱਦੇ ਤੇ ਬੜਾ ਇਕੱਠ ਕਰ ਲੈਂਦੇ ਨੇ?
ਨਾ, ਮੈਨੂੰ ਤਾਂ ਨਹੀਂ ਲੱਗਦਾ ਮੇਰੇ 'ਚ ਖਾਸੀਅਤ ਹੈ। ਮੈਂ ਤਾਂ ਇਹ ਹੈ ਕਿ ਮੈਂ ਵੀ ਪਿਆਰ ਕਰਦਾ, ਉਹ ਵੀ ਮੈਨੂੰ ਪਿਆਰ ਕਰਦੇ ਆ। ਤੇ ਅੱਜ ਬਾਰਿਸ਼ ਦਾ ਮੌਸਮ, ਬਾਰਿਸ਼ ਇੰਨੀ ਸੀਗੀ ਤਾਂ ਵੀ ਸਾਨੂੰ ਅੱਜ ਖਤਰਾ ਸੀਗਾ ਤੇ ਮੈਨੂੰ ਲੱਗਦਾ ਖਤਰਾ ਟਲ ਗਿਆ ਤੇ ਡੋਨਰ ਆਉਣ ਲੱਗ ਗਏ ਤੇ 100 ਪਲੱਸ ਤਾਂ ਹੋ ਗਏ। ਰੱਬ ਦੀ ਮਿਹਰ ਹੈ, ਕਰ ਲੈਂਗੇ ਟਾਰਗੇਟ ਪੂਰਾ।
ਠੀਕ ਹੈ। ਪਿਛਲੇ ਸਾਲ ਕਿੰਨੇ ਹੋਏ ਸੀ?
ਪਿਛਲੇ ਵਾਰ 246 ਯੂਨਿਟ ਹੋਇਆ ਸੀ।
ਐਤਕੀ ਕਿੰਨੇ ਤੱਕ ਉਮੀਦ ਹੈ? ਮੌਸਮ ਵੀ ਠੰਡਾ ਬਿਲਕੁਲ।
ਦੇਖੋ, ਜਿਹੜੇ ਸਵੇਰ ਦੇ ਹਾਲਾਤ ਸੀਗੇ, ਉਹ ਸਾਨੂੰ ਨਹੀਂ ਲੱਗਦਾ ਸੀ 100 ਯੂਨਿਟ ਵੀ ਹੋਏਗਾ। ਤੇ ਰੱਬ ਨੇ ਪ੍ਰੀਖਿਆ ਲਿੱਤੀ ਸੀ, ਉਹ ਪ੍ਰੀਖਿਆ 'ਚ ਮੈਨੂੰ ਲੱਗਦਾ ਅਸੀਂ ਪਾਸ ਹੋ ਜਾਵਾਂਗੇ। 200 ਪਲੱਸ ਤਾਂ ਹੁਣ ਵੀ ਕਰਕੇ ਦੇਵਾਂਗੇ ਜੀ।
ਜਿਹੜੀ ਇਹ ਟੀਮ ਆਈ ਹੈ, ਕਿਹੜੀ ਪੀਜੀਆਈ ਤੋਂ ਹੈ ਜਾਂ ਹੋਰ ਵੀ ਕੋਈ ਟੀਮ ਹੈ?
ਦੋ ਟੀਮਾਂ, ਇੱਕ ਪੀਜੀਆਈ ਤੋਂ ਹੈ, ਇੱਕ ਸੈਕਟਰ 32 ਤੋਂ ਹੈ। ਦੋਨੋਂ ਟੀਮਾਂ ਨੂੰ ਡੋਨਰ ਅਸੀਂ 100-100 ਪਲੱਸ ਯੂਨਿਟ ਦੇ ਦਾਂਗੇ।
ਤੇ ਹੋਰ ਕੀ ਕਹਿਣਾ ਚਾਹੋਗੇ ਅੱਜ ਦੇ ਨੌਜਵਾਨਾਂ ਨੂੰ ਜਿਹੜੇ ਨਸ਼ਿਆਂ ਦੇ ਵਿੱਚ ਪਏ ਹੋਏ ਨੇ, ਉਹਨਾਂ ਬਾਰੇ ਕੀ ਮੈਸੇਜ ਦੇਣਾ ਚਾਹੋਗੇ?
ਨੌਜਵਾਨਾਂ ਨੂੰ ਅਸੀਂ ਕਹਿੰਦੇ ਨਸ਼ਿਆਂ ਤੋਂ ਦੂਰ ਹੋ ਕੇ ਬਲੱਡ ਡੋਨੇਸ਼ਨ ਕੈਂਪ ਹੈ, ਜਿਵੇਂ ਖੇਡਾਂ ਕੰਨੀ ਗੌਰ ਕਰੋ, ਜਿਸ ਨਾਲ ਆਪਣੀ ਸਿਹਤ ਵੀ ਚੰਗੀ ਰਹੇ ਤੇ ਆਪਾਂ ਆਪਣੇ ਘਰਦਿਆਂ ਦਾ, ਜਦ ਆਪਣੀ ਸਿਹਤ ਚੰਗੀ ਹੋਏਗੀ, ਆਪਣੇ ਘਰਦਿਆਂ ਦਾ ਵੀ ਖਿਆਲ ਰੱਖਾਂਗੇ। ਤੇ ਨਸ਼ੇ ਪੱਤੇ ਛੱਡ ਕੇ ਸਾਰਿਆਂ ਨੂੰ ਇਸ ਟਾਈਮ ਖੇਲਾਂ ਕੰਨੀ, ਬਲੱਡ ਡੋਨੇਸ਼ਨ ਕੈਂਪ, ਐਸੀ ਚੀਜ਼ਾਂ ਕੰਨੀ ਧਿਆਨ ਦੇਣਾ ਚਾਹੀਦਾ।
ਜਿਵੇਂ ਕਿ ਇਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਆ, ਜਿਵੇਂ ਕਿ ਗਲਤ ਕੰਮਾਂ ਦੇ ਵਿੱਚ ਪਏ ਹੋਏ ਨੇ, ਨਸ਼ਿਆਂ ਦੇ ਵਿੱਚ ਪਏ ਹੋਏ ਨੇ, ਉਹਨਾਂ ਨੂੰ ਛੱਡ ਕੇ ਉਹਨਾਂ ਨੂੰ ਇੱਕ ਐਸੇ ਸਮਾਜ ਸੇਵੀ, ਜਿਵੇਂ ਕਿ ਇਹ ਸਮਾਜ ਸੇਵਾ ਦਾ ਇੱਕ ਉਪਰਾਲਾ ਕਰਦੇ ਨੇ ਹਰ ਸਾਲ, ਤੇ ਇੱਦਾਂ ਦੇ ਉਪਰਾਲੇ ਉਹਨਾਂ ਦੇ ਵਿੱਚ ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ। ਸਾਡੇ ਨਾਲ ਕੁਝ ਸਾਥੀ ਹੋਰ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ ਉਹਨਾਂ ਦੇ ਨਾਲ ਵੀ। ਤੇ ਅੰਕਲ ਜੀ, ਕੀ ਕਹਿਣਾ ਚਾਹੋਗੇ? ਇੰਨਾ ਵਧੀਆ ਕੈਂਪ ਤੁਹਾਡਾ ਚੱਲ ਰਿਹਾ ਹੈ, ਪਿਛਲੇ ਸਾਲ ਵੀ ਤੁਹਾਡੀ ਇੰਟਰਵਿਊ ਲਾਈ ਸੀ ਅਸੀਂ, ਤੇ ਕੀ ਕਹਿਣਾ ਚਾਹੋਗੇ?
ਇਸ ਕੈਂਪ ਬਾਰੇ ਮੈਂ ਇਹ ਕਹਿਣਾ ਚਾਹਾਂਗਾ ਕਿ ਇਸ ਕੈਂਪ ਤੇ ਭਗਵਾਨ ਦੀ ਅਪਾਰ ਕਿਰਪਾ ਹੈ। ਇਹ 11 ਕੈਂਪਾਂ ਤੋਂ ਬਾਅਦ 12ਵਾਂ ਕੈਂਪ ਬੜੇ ਉਤਸ਼ਾਹ ਨਾਲ ਤੇ ਪੂਰੀ ਕਾਮਯਾਬੀ ਨਾਲ ਅੱਜ ਚੱਲ ਰਿਹਾ ਹੈ।
ਇਸ ਸੰਸਥਾ ਦੇ ਪ੍ਰਧਾਨ ਦੀਪਕ ਬਾਂਸਲ ਜੀ, ਜਿਨ੍ਹਾਂ ਦੀ ਅਥੱਕ ਕੋਸ਼ਿਸ਼ ਨਾਲ ਇਹ ਕੈਂਪ ਕਾਮਯਾਬ ਹੁੰਦਾ ਹੈ ਅਤੇ ਉਹ ਆਪਣੀ ਪੂਰੀ ਟੀਮ ਨੂੰ ਨਾਲ ਲੈ ਕੇ ਚੱਲਦੇ ਨੇ। ਇਹ ਕੈਂਪ ਦਾ ਮਕਸਦ ਉਹਨਾਂ ਨੇ ਆਪਣੇ ਬਜ਼ੁਰਗ ਸਵਰਗੀ ਬੈਣੀ ਪ੍ਰਸਾਦ ਜੀ, ਸਵਰਗੀ ਹਰਬੰਸ ਲਾਲ ਜੀ ਅਤੇ ਵਿਜੇ ਬਾਂਸਲ ਜੀ, ਉਹਨਾਂ ਦੀ ਯਾਦ ਵਿੱਚ ਹਰ ਸਾਲ ਲਗਾਇਆ ਜਾਂਦਾ ਹੈ। ਅੱਜ ਕੱਲ੍ਹ ਦੇ ਸਮੇਂ ਦੇ ਮੁਤਾਬਕ ਕਿਸੇ ਵੀ ਕੋਲ ਇਹੋ ਜਿਹਾ ਟਾਈਮ ਨਹੀਂ ਹੈ ਕਿ ਉਹ ਆਪਣੇ ਕਿਸੇ ਬੰਦੇ ਵਾਸਤੇ ਇੰਨਾ ਟਾਈਮ ਕੱਢ ਸਕੇ, ਲੇਕਿਨ ਦੀਪਕ ਬਾਂਸਲ ਆਪਣੇ ਪਰਿਵਾਰ ਲਈ ਇੰਨਾ ਟਾਈਮ ਕੱਢ ਕੇ ਇਸ ਸੰਸਥਾ ਨੂੰ ਪੂਰੀ ਕਾਮਯਾਬੀ ਨਾਲ ਚਲਾ ਰਹੇ ਨੇ। ਧੰਨਵਾਦ।
ਜਿਵੇਂ ਕਿ ਅੰਕਲ ਜੀ ਵੱਲੋਂ ਪੂਰੀ ਇੱਕ ਇਹ ਜਿਹੜੀ ਦੱਸੀ ਗਈ ਹੈ ਪੂਰੀ ਕਿ ਦੀਪਕ ਬਾਂਸਲ ਜੀ ਵੱਲੋਂ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ, ਇਹ ਕਿਸ ਚੀਜ਼ ਨੂੰ ਲੈ ਕੇ ਜਾਇਆ ਜਾ ਰਿਹਾ ਹੈ। ਰਾਜਪੁਰਾ ਤੋਂ ਪੱਤਰਕਾਰ ਦਰਸ਼ਨ ਖਾਨ ਦੀ ਰਾਜਨ ਦੇ ਨਾਲ ਵਿਸ਼ੇਸ਼ ਰਿਪੋਰਟ। मैम, क्या नाम है आपका और कौन से हॉस्पिटल से?
मेरा नाम है डॉक्टर शीतल मल्होत्रा। मैं फैकल्टी कंसल्टेंट हूँ department of transfusion medicine, PGI Chandigarh में।
अब यहाँ डोनर कैंप में पहुँचे हो, कैसा रिस्पांस मिल रहा है आपके?
रिस्पांस तो बहुत अच्छा है। पहले एक्सपेक्टेड था अच्छा ही होगा, पर थोड़ा सा वेदर से थोड़ा सा पहले डिमिनिश हुआ था, पर अब कैचअप हो गया है। अब अच्छे मतलब रेगुलर फ्लो आ रहा है डोनर्स का और कैंप भी वेल ऑर्गेनाइज्ड है, मतलब पूरी फैसिलिटीज़ हैं, डोनर्स के भी अच्छी मतलब उनकी केयर कर रहे हैं, अच्छा है।
जैसे डोनर्स आ रहे हैं, उनमें से कुछ रिजेक्ट हो रहे हैं, किसी को कोई प्रॉब्लम भी सामने आ रही है आप?
नहीं, रिजेक्शन अभी देखिए दो ही हुई हैं हमारे ओवर 50।
उनको कोई प्रॉब्लम थी?
हाँ, कोई कभी कभी प्रॉब्लम आती है, जैसे फीमेल्स की मोस्टली क्या होता है, हम एचबी होता है ना उनका कई बार कम कम होता है मोस्ट ऑफ the times, तो मोस्टली वही प्रॉब्लम आई है। बाकी किसी का और कोई मेडिकल इश्यूज तो नहीं आए हमारे पास, ठीक है। और मोर देन 50 डोनेशंस हो गई हैं, सक्सेसफुल डोनेशंस, कोई रिएक्शन कुछ ऐसा नहीं हुआ।
ठीक है, thank you. Sir, क्या नाम है आपका और कौन से हॉस्पिटल से हो?
ਜੀ, ਗੁੱਡ ਮਾਰਨਿੰਗ। ਮੇਰਾ ਨਾਮ ਡਾਕਟਰ ਵਿਸ਼ਵਜੀਤ ਸਿੰਘ ਹੈ ਜੀ। ਮੈਂ 32 ਹਸਪੀਟਲ ਵੱਲੋਂ ਆਇਆ ਹਾਂ ਉਰੇ ਬਲੱਡ ਡੋਨੇਸ਼ਨ ਕੈਂਪ ਲਾਉਣ ਲਈ।
ਨਹੀਂ, ਉਰੇ ਕੈਂਪ ਦੇ ਵਿੱਚ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਸਰ, ਉਰੇ ਕੈਂਪ ਵੱਲੋਂ ਲੋਕਾਂ ਦਾ ਬਹੁਤ ਵੱਡਾ, ਬਹੁਤ ਜ਼ਿਆਦਾ ਉਤਸ਼ਾਹ ਨਾਲ ਲੋਕ ਆ ਰਹੇ ਨੇ ਅਤੇ ਲਗਭਗ 50 ਦੇ ਕਰੀਬ ਡੋਨੇਸ਼ਨ ਸਾਡੇ ਵੱਲੋਂ ਹੋ ਚੁੱਕੀਆਂ ਨੇ ਅਤੇ ਬਹੁਤ ਖੁਸ਼ੀ ਹੋ ਰਹੀ ਹੈ ਕਿ ਲੋਕ ਇੰਨੇ ਉਤਸ਼ਾਹ ਨਾਲ ਸਾਡੇ ਕੋਲ ਆ ਰਹੇ ਨੇ।
ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਉਹਨਾਂ ਨੂੰ ਕਢਾਉਣਾ ਚਾਹੀਦਾ ਖੂਨ ਜਾਂ ਕਿਵੇਂ, ਉਹਦੇ ਬਾਰੇ ਕੁਝ ਜਾਣਕਾਰੀ ਸਾਂਝੀ ਕਰੋ।
ਬਿਲਕੁਲ ਜੀ, ਕਿਉਂ ਨਹੀਂ, ਲੋਕਾਂ ਨੂੰ ਨੌਜਵਾਨ
ਕਈ ਲੋਕ ਡਰਦੇ ਨੇ ਨਾ ਕਿ ਜੇ ਕਢਾਵਾਂਗੇ ਸਾਡੇ 'ਚ ਖੂਨ ਦੀ ਕਮੀ ਆ ਜਾਏਗੀ ਜਾਂ ਕੁਝ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਨਹੀਂ ਨਹੀਂ, ਖੂਨ ਦੀ ਇਸ ਤਰ੍ਹਾਂ ਕੋਈ ਕਮੀ ਨਹੀਂ ਆਉਂਦੀ ਹੈ। ਤੁਸੀਂ ਸਾਡੇ ਕੋਲ ਆਓ, ਅਸੀਂ ਜ਼ਰੂਰ ਇੱਕ ਵਾਰ ਚੈੱਕਅਪ ਜ਼ਰੂਰ ਕਰਾਂਗੇ। ਜੇ ਤੁਹਾਡੇ 'ਚ ਖੂਨ ਪੂਰਾ ਹੋਊਗਾ, ਤੁਸੀਂ ਫਿੱਟ ਹੋਵੋਗੇ, ਅਸੀਂ ਜ਼ਰੂਰ ਤੁਹਾਡਾ ਖੂਨ ਲਾਵਾਂਗੇ। ਇਸ ਨਾਲ ਖੂਨ ਦੇਣ ਨਾਲ ਤੁਹਾਡੇ ਸਰੀਰ 'ਚ ਤੁਹਾਨੂੰ ਕੋਈ ਐਸੀ ਕਮਜ਼ੋਰੀ ਜਾਂ ਕੋਈ ਦਿੱਕਤ ਨਹੀਂ ਆਊਗੀ।
ਜਿਵੇਂ ਡੋਨਰਸ ਆ ਰਹੇ ਨੇ ਸਰ, ਉਹਨਾਂ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਆਈ ਹੋਵੇ ਜਾਂ ਕੋਈ ਰਿਜੈਕਟ ਹੋਇਆ ਹੁਣ ਤੱਕ?
ਹਾਂ, ਕੁਛ ਲੋਕ ਰਿਜੈਕਟ ਹੁੰਦੇ ਨੇ, ਕਿਸੇ ਦਾ BP ਜ਼ਿਆਦਾ ਹੁੰਦਾ ਹੈ, ਕਈ ਕਿਸੇ ਦੀ ਕੋਈ ਸਰਜਰੀ ਜਾਂ ਕਿਸੇ ਨੂੰ ਹੋਰ ਮੈਡੀਕਲ ਕੰਡੀਸ਼ਨ ਦੇ ਕਾਰਨ ਕੁਛ ਰਿਜੈਕਟ ਵੀ ਹੁੰਦੇ ਨੇ। ਪਰ ਉਹੀ ਹੈ ਕਿ ਇੱਕ ਵਾਰ ਤੁਸੀਂ ਆਓ ਸਾਡੇ ਕੋਲ, ਅਸੀਂ ਤੁਹਾਡਾ ਇੱਕ ਪੂਰਾ ਚੈੱਕਅਪ ਕਰਾਂਗੇ। ਜੇ ਤੁਸੀਂ ਫਿੱਟ ਹੋਵੋਗੇ, ਅਸੀਂ ਫਿਰ ਹੀ ਤੁਹਾਡਾ ਲਵਾਂਗੇ, ਐਵੇਂ ਅਸੀਂ ਨਹੀਂ ਲਵਾਂਗੇ। ਵੀ ਤੁਹਾਨੂੰ ਕੋਈ ਸਰੀਰ ਨੂੰ ਜਾਂ ਤੁਹਾਨੂੰ ਕੋਈ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਊਗੀ। ਤੁਸੀਂ ਉਰੇ ਆ ਕੇ ਜ਼ਰੂਰ ਆਪਣਾ ਇੱਕ ਵਾਰ ਪ੍ਰੈਜ਼ੈਂਸ ਜ਼ਰੂਰ ਤੁਸੀਂ ਆਪਣੀ ਦਿਓ ਸਾਡੇ ਕੋਲ ਆ ਕੇ।